ਜ਼ੀਰੋ ਆਵਰ ਦੇ ਦੌਰਾਨ ਜਥੇਦਾਰਾਂ ਨੂੰ ਹਟਾਏ ਜਾਣ ਦਾ ਜਿਹੜਾ ਮੁੱਦਾ ਹੈ, ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਹੋਣਾ ਦੇ ਵੱਲੋਂ ਚੱਕਿਆ ਗਿਆ, ਜਿਸ ਦੇ ਵਿੱਚ ਉਹਨਾਂ ਨੇ ਜਿਹੜਾ ਐਜ਼ ਏ ਸਿੱਖ ਹੋਣ ਤੇ ਇਸ ਦਾ ਦੁੱਖ ਦਾ ਪ੍ਰਗਟਾਵਾ ਕੀਤਾ ਤੇ ਉਸ ਤੋਂ ਬਾਅਦ ਸਰਦਾਰ ਮਨਪ੍ਰੀਤ ਸਿੰਘ ਇਆਲੀ ਹੋਣਾ ਨੇ ਵੀ ਜਿਹੜਾ ਹੈ ਬੋਲਦਿਆਂ ਹੋਇਆ ਕਿਹਾ ਕਿ ਇਹਦੇ ਤੇ ਜਿਹੜੇ ਹੈ ਨਿਯਮਾਵਲੀ ਕੋਈ ਨਾ ਕੋਈ ਬਣਨੀ ਚਾਹੀਦੀ ਹੈ।
ਜੇ ਇਹ ਭਾਵਨਾਵਾਂ ਨੇ ਵੀ ਵਿਧਾਨ ਸਭਾ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੀ ਨਿਯੁਕਤੀ ਦਾ ਕੋਈ ਵਿਧੀ ਵਿਧਾਨ ਬਣਾਇਆ ਜਾਵੇ, ਇਹ ਇਹ ਬਿਲਕੁਲ ਠੀਕ ਨਹੀਂ ਹੈਗਾ।
ਹੂੰ
ਸੋ ਇਹ ਸੰਭਵ ਨਹੀਂ ਹੈਗਾ।
ਹੂੰ
ਪੰਜਾਬ ਸਰਕਾਰ ਜਿਹੜਾ ਕਰ ਸਕਦੀ ਹੈਗੀ ਆ, ਹਾਲਾਂਕਿ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਦਾ ਅਸਲ ਜਿਹੜਾ ਨੋਟੀਫਿਕੇਸ਼ਨ ਆ ਗ੍ਰਹਿ ਮੰਤਰਾਲੇ ਨੇ ਕਰਨਾ, ਸੋ ਨਾ, ਪਰ ਪੰਜਾਬ ਸਰਕਾਰ ਉਹਦੇ ਤੇ ਦਬਾਅ ਪਾ ਸਕਦੀ ਹੈ, ਉਹਨਾਂ ਨੂੰ ਕਹਿ ਸਕਦੀ ਹੈਗੀ ਆ ਵੀ ਬਹੁਤ ਸਾਲਾਂ ਤੋਂ ਡਿਊ ਹੈਗੀਆਂ, ਡੈਮੋਕ੍ਰੈਟਿਕ ਪ੍ਰੋਸੈਸ ਵਿੱਚ ਹਰੇਕ ਪੰਜ ਸਾਲਾਂ ਤੋਂ ਬਾਅਦ ਜਿਹੜੀਆਂ ਇਹ ਚੋਣਾਂ ਹੋਣੀਆਂ ਚਾਹੀਦੀਆਂ, ਤਾਂ ਕਿ ਕੋਈ ਇੱਕੋ ਹੀ ਧੜਾ ਹੈਗਾ ਜਿਹੜਾ ਆਪਣੀ ਜਿਹੜੀ ਵੀ ਲੌਂਗ ਟਰਮ ਨੂੰ ਸੋਚ ਕੇ ਮਨਮਾਨੀ ਨਾ ਕਰੇ, ਜਿਹੜੀ ਕਿ ਹੋ ਰਹੀ ਆ, ਹਨਾ।
ਹੂੰ ਜੀ ਜੀ ਬਿਲਕੁਲ।
ਹੁਣ ਜਿਹੜਾ ਰਘੂਜੀਤ ਸਿੰਘ ਵਿਰਕ ਆ, ਕਹਿੰਦੇ ਵੀ ਦੋ ਵਾਰੀ ਉਹਨੂੰ ਸਜ਼ਾ ਲੱਗ ਚੁੱਕੀ ਆ ਅਕਾਲ ਤਖਤ ਤੋਂ, ਧਾਰਮਿਕ ਸਜ਼ਾ, ਤੇ ਉਹ ਸਾਰੇ ਜਥੇਦਾਰਾਂ ਬਾਰੇ ਫੈਸਲੇ ਲੈ ਰਿਹਾ।
ਹੂੰ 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 ਹੂੰ
ਔਰ ਜਿਹੜੀ ਅੰਦਰ ਦੀਆਂ ਖਬਰਾਂ ਜਾਣਨ ਵਾਲੇ ਆ, ਉਹ ਕਹਿੰਦੇ ਪ੍ਰਧਾਨ ਕੋਈ ਹੋਵੇ, ਚਾਹੇ ਧਾਮੀ ਆ ਜਾਂ ਮੱਕੜ ਆ, ਐਕਚੁਅਲ ਪ੍ਰਧਾਨ ਰਘੂਜੀਤ ਸਿੰਘ ਵਿਰਕ ਹੁੰਦਾ, ਸਾਰੇ ਕੁਛ ਨੂੰ ਉਹ ਚਲਾਉਂਦਾ।
ਹੂੰ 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 ਹੂੰ
ਇਹ ਜਿਹੜੇ ਚੁਣੇ ਹੋਏ ਪ੍ਰਧਾਨ ਨੇ, ਇਹ ਕਠਪੁਤਲੀਆਂ ਨੇ ਰਘੂਜੀਤ ਸਿੰਘ ਵਿਰਕ। ਮਨੁੱਖੀ ਅਧਿਕਾਰ ਕਮਿਸ਼ਨ ਨੇ ਸਾਰਾ ਅਦਾਲਤੀ ਰਿਕਾਰਡ ਆ ਜਿਹੜਾ ਫੋਲਿਆ ਹੈਗਾ। ਸੋ ਉਸ ਅਦਾਲਤੀ ਰਿਕਾਰਡ ਦੀ ਵਾਰ-ਵਾਰ ਹਰੇਕ ਧਾਰਾ ਕਿੰਨੀ, ਕਿਹੜੀ ਕਿਹੜੀ ਤਰੀਕ ਪਈ, ਕਿਹੜੇ ਕਿਹੜੇ ਗਵਾਹ ਹੋਏ, ਕਿਹੜੇ ਕਿਹੜੇ ਬਿਆਨ ਹੋਏ, ਉਹਦੇ ਵਿੱਚ ਮਨੁੱਖੀ ਅਧਿਕਾਰ ਕਮਿਸ਼ਨ ਦੀ ਰਿਪੋਰਟ ਕਹਿੰਦੀ ਹੈਗੀ ਆ ਵੀ ਦੋ ਹਜ਼ਾਰ ਛੇ ਤੋਂ ਦੋ ਹਜ਼ਾਰ ਸੋਲਾਂ ਤੱਕ ਅਜਿਹਾ ਕੁਝ ਵੀ ਇੱਕ ਵੀ ਬਿਆਨ ਨਹੀਂ ਹੈ ਉਸ ਵਿਅਕਤੀ ਦਾ ਜਿਹੜਾ ਆਪਣੇ ਆਪ ਨੂੰ ਗਿਆਨੀ ਹਰਪ੍ਰੀਤ ਸਿੰਘ ਦਾ ਰਿਸ਼ਤੇਦਾਰ ਹੋਣ ਦਾ ਦਾਅਵਾ ਕਰਦਾ।
ਹੂੰ ਜੀ।
ਜਦੋਂ ਉਹਨੇ ਕਿਹਾ ਹੋਵੇ ਵੀ ਗਿਆਨੀ ਹਰਪ੍ਰੀਤ ਸਿੰਘ ਨੇ ਉਹਦੇ ਨਾਲ ਬਦਸਲੂਕੀ ਕੀਤੀ ਆ, ਜਾਂ ਉਹਦੀ ਵਾਈਫ ਨਾਲ ਬਦਸਲੂਕੀ ਕੀਤੀ ਆ, ਜਾਂ ਉਹਦੀਆਂ ਬੱਚਿਆਂ ਨਾਲ ਬਦਸਲੂਕੀ ਕੀਤੀ ਆ, ਉਹਦੇ ਵਿੱਚ ਉਹਨਾਂ ਜਥੇਬੰਦੀਆਂ ਨੇ ਕਿਹਾ ਵੀ ਸੁਖਵੰਤ ਸਿੰਘ ਬੰਟੀ ਰੋਮਾਣਾ ਜਿਹੜਾ ਅਕਾਲੀ ਦਲ ਦਾ ਲੀਡਰ ਆ ਤੇ Virsa Singh Valtoha, ਇਹਨਾਂ ਦੋਹਾਂ ਨੇ ਰਲ ਕੇ ਇਹ ਸਾਰੀ ਸਾਜ਼ਿਸ਼ ਆ ਜਿਹੜੀ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਰਚੀ ਹੈ।
ਹੂੰ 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 ਹੂੰ
ਉਹਨਾਂ ਜਥੇਬੰਦੀਆਂ ਦੇ ਕਹਿਣ ਅਨੁਸਾਰ ਗਿਆਨੀ ਹਰਪ੍ਰੀਤ ਸਿੰਘ ਦਾ ਉਹ ਰਿਸ਼ਤੇਦਾਰ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਤੇ ਜਿਸ ਤਰ੍ਹਾਂ ਆਪਾਂ ਕਹਿ ਸਕਦੇ ਵੀ ਅਸ਼ਲੀਲ ਕਿਸਮ ਦੀ ਇਲਜ਼ਾਮ ਤਰਾਸ਼ੀ ਕਰ ਰਿਹਾ, ਉਹ ਲਗਾਤਾਰ ਪਿਛਲੇ ਦੋ ਮਹੀਨਿਆਂ ਤੋਂ Virsa Singh Valtoha ਦੇ ਘਰ 'ਚ ਰਹਿ ਰਿਹਾ ਔਰ ਉਹਦੀਆਂ ਸਾਰੀਆਂ ਵੀਡੀਓ Virsa Singh Valtoha ਦੇ ਘਰ 'ਚੋਂ ਹੀ ਬਣਾਈਆਂ ਗਈਆਂ।
ਜੀ ਹੂੰ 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 ਸਰਦਾਰ ਅਵਤਾਰ ਸਿੰਘ ਜੀ, ਅੱਗੇ ਆਪਾਂ ਗੱਲਬਾਤ ਕਰ ਲੈਂਦੇ ਹਾਂ ਪੰਜਾਬ ਦੀ ਵਿਧਾਨ ਸਭਾ ਦੀ। ਜ਼ੀਰੋ ਆਵਰ ਦੇ ਦੌਰਾਨ ਜਥੇਦਾਰਾਂ ਨੂੰ ਹਟਾਏ ਜਾਣ ਦਾ ਜਿਹੜਾ ਮੁੱਦਾ ਹੈ, ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਹੋਣਾ ਦੇ ਵੱਲੋਂ ਚੱਕਿਆ ਗਿਆ, ਜਿਸ ਦੇ ਵਿੱਚ ਉਹਨਾਂ ਨੇ ਜਿਹੜਾ ਐਜ਼ ਏ ਸਿੱਖ ਹੋਣ ਤੇ ਇਸ ਦਾ ਦੁੱਖ ਦਾ ਪ੍ਰਗਟਾਵਾ ਕੀਤਾ ਤੇ ਉਸ ਤੋਂ ਬਾਅਦ ਸਰਦਾਰ ਮਨਪ੍ਰੀਤ ਸਿੰਘ ਇਆਲੀ ਹੋਣਾ ਨੇ ਵੀ ਜਿਹੜਾ ਹੈ ਬੋਲਦਿਆਂ ਹੋਇਆ ਕਿਹਾ ਕਿ ਇਹਦੇ ਤੇ ਜਿਹੜੇ ਹੈ ਨਿਯਮਾਵਲੀ ਕੋਈ ਨਾ ਕੋਈ ਬਣਨੀ ਚਾਹੀਦੀ ਹੈ। ਸਰਦਾਰ ਅਵਤਾਰ ਸਿੰਘ ਜੀ, ਇੱਥੇ ਇੱਕ ਸਿਧਾਂਤਕ ਸਵਾਲ ਇਹ ਆਉਂਦਾ ਹੈ ਕਿ ਭਾਵਨਾ ਹੋ ਸਕਦਾ ਹੈ ਕਿ ਦੋਨਾਂ ਦੀ ਠੀਕ ਹੋਵੇ, ਪਰ ਕਿਤੇ ਨਾ ਕਿਤੇ ਵਿਧਾਨ ਸਭਾ ਦੇ ਵਿੱਚ ਕੀ ਇਹ ਚੀਜ਼ਾਂ, ਕੀ ਸਰਕਾਰ ਇਸ ਤਰ੍ਹਾਂ ਦੀ ਦਖਲਅੰਦਾਜ਼ੀ ਦੇਣਾ ਉਹ ਕਿੰਨਾ ਕੁ ਠੀਕ ਹੋਵੇਗਾ ਜਾਂ ਸਿੱਖਾਂ ਦੇ ਲਈ ਉਹ ਘਾਤਕ ਸਾਬਤ ਹੋਵੇਗਾ? ਦੂਜੀ ਗੱਲ ਇਹ ਕਿ ਜੋ ਕੰਮ ਪੰਜਾਬ ਸਰਕਾਰ ਕਰ ਸਕਦੀ ਹੈ, ਖਾਸ ਕਰਕੇ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਪਿਛਲੇ ਤਕਰੀਬਨ ਚੌਦਾਂ ਪੰਦਰਾਂ ਸਾਲਾਂ ਤੋਂ ਨਹੀਂ ਹੋਈਆਂ, ਕੀ ਉਹਨਾਂ ਤੇ ਪੰਜਾਬ ਸਰਕਾਰ ਕੋਈ ਜ਼ੋਰ ਪਵਾ ਕੇ ਕਰ ਸਕਦੀ ਹੈ, ਕੀ ਉਹਨਾਂ ਦੇ ਆਉਂਦਾ ਜਾਂ ਨਹੀਂ, ਕੀ ਕਹੋਗੇ?
ਹਾਂਜੀ ਹਾਂਜੀ ਸੋ ਪਹਿਲੀ ਗੱਲ ਤਾਂ ਜਿਹੜੀ ਹਰਜੋਤ ਸਿੰਘ ਬੈਂਸ ਨੇ ਮੁੱਦਾ ਉਠਾਇਆ, ਸੋ ਇੱਕ ਸਿੱਖ ਦੇ ਤੌਰ ਤੇ ਉਹਨਾਂ ਦੀਆਂ ਭਾਵਨਾਵਾਂ ਦਾ ਸਤਿਕਾਰ ਕਰਨਾ ਬਣਦਾ ਹੈਗਾ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਦੇ ਰਾਜਕਾਲ ਦੌਰਾਨ ਵੀ ਜਸਟਿਸ ਰਣਜੀਤ ਸਿੰਘ ਜੀ ਜਿਹੜੀ ਕਮਿਸ਼ਨ ਦੀ ਰਿਪੋਰਟ ਆ ਉਹਦੇ ਤੇ ਦੋ ਜਾਂ ਤਿੰਨ ਦਿਨ ਬਹਿਸ ਹੋਈ ਸੀ।
ਬਹਿਸ ਹੋਈ ਸੀ ਜੀ।
ਹਾਲਾਂਕਿ ਸਿੱਖਾਂ ਦਾ ਮੁੱਦਾ ਸੀ, ਬੇਅਦਬੀਆਂ ਨਾਲ ਸੰਬੰਧਿਤ ਸੀ, ਹੈ ਨਾ, ਕਿਹਾ ਜਾ ਸਕਦਾ ਵੀ ਇੱਕ ਡੈਮੋਕ੍ਰੈਟਿਕ ਗਵਰਨਮੈਂਟ ਆ ਬਾਕੀ ਭਾਈਚਾਰਿਆਂ ਦੀ, ਹੈ ਨਾ, ਪਰ ਉਹ ਬਹਿਸ ਹੋਈ ਆ।
ਹੂੰ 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 ਜੀ ਹੂੰ ਹੂੰ ਜੀ
ਸੋ ਉਸ ਮਾਮਲੇ ਵਿੱਚੋਂ ਮੰਤਰੀ ਹਰਜੋਤ ਸਿੰਘ ਬੈਂਸ ਵੱਲੋਂ ਮੁੱਦਾ ਉਠਾਉਣਾ, ਮਨਪ੍ਰੀਤ ਸਿੰਘ ਇਆਲੀ ਵੱਲੋਂ ਉਹਦੇ ਤੇ ਵਿਚਾਰ ਦੇਣੇ, ਇੱਕ ਇੱਕ ਸਿੱਖ ਭਾਵਨਾਵਾਂ ਦੇ ਤੌਰ ਤੇ, ਇੱਕ ਸਿੱਖ ਦੇ ਤੌਰ ਤੇ ਉਹਨਾਂ ਦੀਆਂ ਭਾਵਨਾਵਾਂ ਦਾ ਸਤਿਕਾਰ ਹੈ। ਪਰ ਇਹ ਕਹਿਣਾ ਜਾਂ ਜੇ ਇਹ ਭਾਵਨਾਵਾਂ ਨੇ ਵੀ ਵਿਧਾਨ ਸਭਾ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੀ ਨਿਯੁਕਤੀ ਦਾ ਕੋਈ ਵਿਧੀ ਵਿਧਾਨ ਬਣਾਇਆ ਜਾਵੇ, ਇਹ ਇਹ ਬਿਲਕੁਲ ਠੀਕ ਨਹੀਂ ਹੈਗਾ।
ਹੂੰ
ਸੋ ਇਹ ਸੰਭਵ ਨਹੀਂ ਹੈਗਾ।
ਹੂੰ
ਉਹ ਸਿੱਖਾਂ ਦੀ ਇੱਕ ਸੰਸਥਾ ਹੈਗੀ ਹੈ। ਸੋ ਅਕਾਲ ਤਖਤ ਸਾਹਿਬ ਉੱਨੀ ਸੌ ਪੱਚੀ ਦੇ ਗੁਰਦੁਆਰਾ ਐਕਟ ਵਿੱਚ ਅਧੀਨ ਵੀ ਨਹੀਂ ਆਉਂਦੇ ਜਿਹੜੇ ਜਥੇਦਾਰ ਸਾਹਿਬਾਨ ਨੇ ਨਾ।
ਹੂੰ ਬਿਲਕੁਲ।
ਸੋ ਵਿਧਾਨ ਸਭਾ ਰਾਹੀਂ ਉਹਨਾਂ ਦਾ ਨਹੀਂ ਬਣਾਇਆ ਜਾ ਸਕਦਾ। ਉਹ ਸਿੱਖ ਸੰਗਤ, ਸਿੱਖਾਂ ਦੀਆਂ ਸਰਮੌਰ ਜਿਹੜੀਆਂ ਪੰਥਕ ਜਥੇਬੰਦੀਆਂ, ਸਿੱਖ ਵਿਦਵਾਨ ਤੇ ਜਿਹੜੇ ਸਿਰਮੌਰ ਸਿੱਖ ਲੀਡਰ ਨੇ, ਜਿਹੜੇ ਧਾਰਮਿਕ ਸਿੱਖ ਲੀਡਰ ਨੇ, ਸੋ ਉਹ ਹੀ ਉਹਨਾਂ ਦੇ ਵਿਧੀ ਵਿਧਾਨ ਬਾਰੇ ਕੋਈ ਜਿਹੜਾ ਕਰ ਸਕਦੇ ਹੈਗੇ ਆ।
ਹੂੰ
ਸੋ ਤੁਹਾਡਾ ਦੂਜਾ ਸਵਾਲ ਆ ਵੀ ਪੰਜਾਬ ਸਰਕਾਰ ਜਿਹੜਾ ਕਰ ਸਕਦੀ ਹੈਗੀ ਆ, ਹਾਲਾਂਕਿ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਦਾ ਅਸਲ ਜਿਹੜਾ ਨੋਟੀਫਿਕੇਸ਼ਨ ਆ ਗ੍ਰਹਿ ਮੰਤਰਾਲੇ ਨੇ ਕਰਨਾ, ਸੋ ਨਾ, ਪਰ ਪੰਜਾਬ ਸਰਕਾਰ ਉਹਦੇ ਤੇ ਦਬਾਅ ਪਾ ਸਕਦੀ ਹੈ, ਉਹਨਾਂ ਨੂੰ ਕਹਿ ਸਕਦੀ ਹੈਗੀ ਆ ਵੀ ਬਹੁਤ ਸਾਲਾਂ ਤੋਂ ਡਿਊ ਹੈਗੀਆਂ, ਡੈਮੋਕ੍ਰੈਟਿਕ ਪ੍ਰੋਸੈਸ ਵਿੱਚ ਹਰੇਕ ਪੰਜ ਸਾਲਾਂ ਤੋਂ ਬਾਅਦ ਜਿਹੜੀਆਂ ਇਹ ਚੋਣਾਂ ਹੋਣੀਆਂ ਚਾਹੀਦੀਆਂ, ਤਾਂ ਕਿ ਕੋਈ ਇੱਕੋ ਹੀ ਧੜਾ ਹੈਗਾ ਜਿਹੜਾ ਆਪਣੀ ਜਿਹੜੀ ਵੀ ਲੌਂਗ ਟਰਮ ਨੂੰ ਸੋਚ ਕੇ ਮਨਮਾਨੀ ਨਾ ਕਰੇ, ਜਿਹੜੀ ਕਿ ਹੋ ਰਹੀ ਆ, ਹਨਾ।
ਹੂੰ ਜੀ ਜੀ ਬਿਲਕੁਲ।
ਸੋ ਇਹ ਮਨਮਾਨੀਆਂ ਤਾਂ ਹੀ ਹੋ ਰਹੀਆਂ, ਉਹਨਾਂ ਨੂੰ ਪਤਾ ਵੀ ਹਲੇ ਹੋ ਸਕਦਾ ਹਲੇ ਵੀ ਪੰਜ ਸਾਲ ਨਿਕਲ ਜਾਣ।
ਹੂੰ ਔਰ ਦੇਖੋ ਕਿ ਚਲੋ ਭਾਵੇਂ ਕਿ ਆਪਾਂ ਮੰਨ ਲੈਂਦੇ ਕਿ ਚੋਣਾਂ ਵਾਲਾ ਸਿਸਟਮ ਆਪਣੇ ਨਹੀਂ ਹੈਗਾ, ਪਰ ਜਿਹੜੀ ਚੀਜ਼ ਗਲ ਪਾਈ ਹੋਈ ਆ, ਜੇ ਹਰੇਕ ਪੰਜ ਸਾਲ ਬਾਅਦ ਚੋਣ ਹੋਵੇ, ਵੱਖਰੇ ਵੱਖਰੇ ਕਿਸਮ ਦੇ ਮੈਂਬਰਾਂ ਨੂੰ ਆ ਕੇ ਸੇਵਾਵਾਂ ਕਰਨ ਦਾ ਮੌਕਾ ਮਿਲੇ, ਜੇ ਕਿਸੇ ਨੇ ਗਲਤੀਆਂ ਕੀਤੀਆਂ ਤੇ ਉਹਨਾਂ ਦੀਆਂ ਗਲਤੀਆਂ ਵੀ ਬਾਹਰ ਆਉਣ।
ਹਾਂਜੀ ਹਾਂਜੀ
ਹੁਣ ਇੱਕੋ ਹੀ ਲੰਬਾ ਸਮਾਂ ਜੇ ਆਪਾਂ ਕਹੀਏ ਕਿ ਦੋ ਤਿੰਨ ਦਹਾਕੇ ਇੱਕੋ ਹੀ ਪਾਰਟੀ ਕਰ ਰਹੀ ਹੈ ਤੇ ਜੋ ਕੁਝ ਉਹਨਾਂ ਨੇ ਕੀਤਾ ਉਹ ਅੰਦਰ ਹੀ ਲੁਕਿਆ ਹੀ ਰਹਿ ਜਾਣਾ ਇੱਕ ਤਰ੍ਹਾਂ ਦਾ।
ਹਾਂਜੀ ਹਾਂਜੀ ਉਹ ਤਾਂ ਹੀ ਉਹ ਇਹ ਕਰ ਰਹੇ ਆ ਨਾ ਵੀ ਬੀਬੀਆਂ ਦੀ ਬੇਪਤੀ ਕਰ ਰਹੇ ਆ ਚੁਣੇ ਹੋਏ ਮੈਂਬਰਾਂ ਦੀ।
ਹੂੰ ਹੂੰ ਜੀ
ਤੇ ਇਹ ਇਹ ਦੋ ਤਿੰਨ ਹੁਣ ਹੁਣ ਜਿਹੜਾ ਰਘੂਜੀਤ ਸਿੰਘ ਵਿਰਕਾ ਕਹਿੰਦੇ ਵੀ ਦੋ ਵਾਰੀ ਉਹਨੂੰ ਸਜ਼ਾ ਲੱਗ ਚੁੱਕੀ ਆ ਅਕਾਲ ਤਖਤ ਤੋਂ, ਧਾਰਮਿਕ ਸਜ਼ਾ, ਤੇ ਉਹ ਸਾਰੇ ਜਥੇਦਾਰਾਂ ਬਾਰੇ ਫੈਸਲੇ ਲੈ ਰਿਹਾ।
ਹੂੰ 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 ਹੂੰ
ਔਰ ਜਿਹੜੀ ਅੰਦਰ ਦੀਆਂ ਖਬਰਾਂ ਜਾਣਨ ਵਾਲੇ ਆ ਉਹ ਕਹਿੰਦੇ ਪ੍ਰਧਾਨ ਕੋਈ ਹੋਵੇ, ਚਾਹੇ ਧਾਮੀ ਆ ਜਾਂ ਮੱਕੜ ਆ, ਐਕਚੁਅਲ ਪ੍ਰਧਾਨ ਰਘੁਜੀਤ ਸਿੰਘ ਵਿਰਕ ਹੁੰਦਾ, ਸਾਰੇ ਕੁਝ ਨੂੰ ਉਹ ਚਲਾਉਂਦਾ।
ਹੂੰ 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 ਹੂੰ
ਇਹ ਜਿਹੜੇ ਚੁਣੇ ਹੋਏ ਪ੍ਰਧਾਨ ਨੇ, ਇਹ ਕਠਪੁਤਲੀਆਂ ਨੇ ਰਘੁਜੀਤ ਸਿੰਘ ਵਿਰਕ ਦੀਆਂ, ਹਨਾ। ਹਾਲਾਂਕਿ ਜਿਹੜੇ ਬੰਦੇ ਨੂੰ ਅਕਾਲ ਤਖਤ ਸਾਹਿਬ ਤੋਂ ਦੋ ਵਾਰ ਧਾਰਮਿਕ ਸਜ਼ਾ ਲੱਗ ਚੁੱਕੀ ਹੈ, ਉਹ ਫੈਸਲਾ ਲੈ ਰਿਹਾ ਵੀ ਅਕਾਲ ਤਖਤ ਦਾ ਜਥੇਦਾਰ ਕਾਰਜ ਕਰਨ ਦੇ ਯੋਗ ਨਹੀਂ ਰਿਹਾ, ਹਨਾ। ਤੁਸੀਂ ਦੇਖੋ ਵੀ ਕਿੱਡਾ ਵੱਡਾ ਇਹ ਇਹ ਸਾਡੀ ਟ੍ਰੈਜੇਡੀ ਹੈ ਨਾ ਵੀ ਇਹ ਸਮਰੱਥ ਨਹੀਂ ਰਿਹਾ ਸੇਵਾ ਨਿਭਾਉਣ ਦੇ, ਇਹ ਕੌਮ ਨੂੰ ਅਗਵਾਈ ਦੇਣ ਦੇ ਸਮਰੱਥ ਨਹੀਂ ਰਿਹਾ। ਹਾਲਾਂਕਿ ਦੋ ਦਸੰਬਰ ਨੂੰ ਤਖਤ ਸਾਹਿਬਾਨ ਤੋਂ ਆਇਆ ਵੀ ਇਹ ਸਾਰੀ ਲੀਡਰਸ਼ਿਪ ਸਮਰੱਥ ਨਹੀਂ ਰਹੀ ਹੈ ਨਾ। ਸੋ ਇਸ ਤਰ੍ਹਾਂ ਦਾ ਹੈ। ਸੋ ਇਹ ਇਹ ਤਾਂ ਹੀ ਕਰ ਰਹੇ ਆ। ਸਾਨੂੰ ਲੱਗਦਾ ਪੰਜ ਸਾਲ ਬਾਅਦ ਚੋਣਾਂ ਹੋਣ, ਵੱਖਰੀਆਂ ਵੱਖਰੀਆਂ ਪੰਥਕ ਧਿਰਾਂ ਦੇ ਨੁਮਾਇੰਦੇ ਹਰੇਕ ਪੰਜ ਸਾਲ ਬਾਅਦ ਆਉਣ, ਸੋ ਉਹਨਾਂ ਦੀ ਜ਼ਿੰਮੇਵਾਰੀ ਤੈਅ ਹੋਵੇ, ਜਿਹੜੇ ਗਲਤ ਕੰਮ ਕਰਦੇ ਉਹ ਸੰਗਤ ਆਪ ਹੀ ਪਾਸੇ ਕਰ ਦੇਗੀ। ਹੁਣ ਵੀਹ ਵੀਹ ਸਾਲ ਚੋਣਾਂ ਨਹੀਂ ਹੁੰਦੀਆਂ, ਸੋ ਬੁਰਛਾਗਰਦੀ ਹੈ ਜਿਹੜੀ ਫਿਰ ਚੱਲਦੀ ਰਹਿੰਦੀ ਹੈਗੀ ਹੈ।
ਬਿਲਕੁਲ ਜੀ। ਦੂਜੇ ਬੰਨੇ ਗੱਲਬਾਤ ਕਰ ਲੈਂਦੇ ਹਾਂ ਕਿ ਮਨੁੱਖੀ ਅਧਿਕਾਰ ਕਮਿਸ਼ਨ ਨੇ ਜਥੇਦਾਰ ਹਰਪ੍ਰੀਤ ਸਿੰਘ ਹੋਣਾਂ ਦੇ ਖਿਲਾਫ ਇਹੀ ਰਘੁਜੀਤ ਸਿੰਘ ਵਿਰਕ ਤੇ ਹੋਰ ਜਿਹੜੇ ਇਹਨਾਂ ਦੇ ਨਾਲ ਦੋ ਜਾਣੇ ਸਨ, ਇਹਨਾਂ ਦੀ ਇੱਕ ਕਮੇਟੀ ਜਿਹੜੀ ਹੈ ਉਹ ਬਣਾਈ ਗਈ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਜੋ ਕਿ ਜਥੇਦਾਰ ਸਾਹਿਬ ਦੀ ਜਿਹੜੀ ਹੈ ਕਹਿੰਦੇ ਵੀ ਜਾਂਚ ਕਰੇਗੀ ਜਿਹੜਾ ਇਹ ਮਸਲਾ ਆਇਆ ਹੈਗਾ। ਸਰਦਾਰ ਅਵਤਾਰ ਸਿੰਘ ਜੀ, ਮਨੁੱਖੀ ਅਧਿਕਾਰ ਕਮਿਸ਼ਨ ਨੇ ਇਸ ਪੂਰੇ ਮਸਲੇ ਦੀ ਜਿਹੜੀ ਹੈ ਪੜਤਾਲ ਕੀਤੀ, ਜਿਹੜੀ ਰਿਪੋਰਟ ਸ਼੍ਰੋਮਣੀ ਕਮੇਟੀ ਦੇ ਵੱਲੋਂ ਦਿੱਤੀ ਗਈ ਔਰ ਉਸ ਤੋਂ ਬਾਅਦ ਜਿਹੜਾ ਹੈ ਸੇਵਾ ਮੁਕਤ ਜਥੇਦਾਰ ਹਰਪ੍ਰੀਤ ਸਿੰਘ ਨੂੰ ਕੀਤਾ ਗਿਆ। ਉਸ ਦੇ ਵਿੱਚ ਉਹਨਾਂ ਨੇ ਬਹੁਤ ਸਾਰੀਆਂ ਊਣਤਾਈਆਂ, ਬਹੁਤ ਸਾਰਾ ਕੁਝ ਬਾਇਸਡ ਆਪਾਂ ਕਹਿ ਸਕਦੇ ਹਾਂ ਪਾਇਆ ਹੋਇਆ, ਜਿਸ ਤਰੀਕੇ ਦੇ ਨਾਲ ਉਹ ਕਹਿੰਦੇ ਵੀ ਇਹੋ ਜਿਹਾ ਕੁਝ ਹੋਇਆ ਨਹੀਂ, ਕਿ ਸਾਰਾ ਕੁਝ ਕਿਤੇ ਨਾ ਕਿਤੇ ਪਲਾਂਟਡ ਸੀਗਾ। ਕਿਵੇਂ ਦੇਖਦੇ ਹੋ ਔਰ ਕੀ ਮਾਇਨੇ ਕੀ ਹੈਗੇ ਨੇ? ਕੀ ਮਨੁੱਖੀ ਅਧਿਕਾਰ ਕਮਿਸ਼ਨ ਦੋ ਚਾਰ ਬੰਦਿਆਂ ਦਾ ਹੈਗਾ ਜਾਂ ਕਿਤੇ ਨਾ ਕਿਤੇ ਇਸ ਦੇ ਵਿੱਚ ਚੰਗੇ ਬੰਦੇ ਹੈਗੇ ਔਰ ਉਹਨਾਂ ਨੇ ਪ੍ਰੋਪਰ ਇਨਵੈਸਟੀਗੇਸ਼ਨ ਕੀਤੀ ਹੋਵੇਗੀ?
ਹਾਂ ਨਹੀਂ, ਉਹ ਪੰਥ ਦੀਆਂ ਸਰਮੌਰ ਸ਼ਖਸੀਅਤਾਂ ਵੱਲੋਂ ਜਿਹੜਾ ਪੰਥ ਮਨੁੱਖੀ ਅਧਿਕਾਰ ਕਮਿਸ਼ਨ ਵੱਲੋਂ ਇਹ ਜਾਂਚ ਕੀਤੀ ਗਈ ਹੈ। ਸੋ ਗਿਆਨੀ ਹਰਪ੍ਰੀਤ ਸਿੰਘ ਜੀ ਦਾ ਇੱਕ ਪਰਿਵਾਰਕ ਝਗੜਾ ਜਿਹੜਾ ਦੋ ਹਜ਼ਾਰ ਛੇ ਤੋਂ ਚੱਲ ਰਿਹਾ ਹੈਗਾ, ਹਨਾ। ਸੋ ਉਹਨਾਂ ਦੇ ਕੋਈ ਆਪਣਾ ਉਹ ਸੀਗਾ, ਉਹ ਤੋਂ ਬਾਅਦ ਉਹ ਜਿਸ ਉਸ ਸਮੇਂ ਦੇ ਦੌਰਾਨ ਹੀ ਉਹ ਗ੍ਰੰਥੀ ਨਿਯੁਕਤ ਹੁੰਦੇ ਆ ਸ਼੍ਰੀ ਮੁਕਤਸਰ ਸਾਹਿਬ ਵਿੱਚ। ਉਹ ਤੋਂ ਬਾਅਦ ਫਿਰ ਉਹ ਤਖਤ ਸਾਹਿਬਾਨ ਦੇ ਪਹਿਲਾਂ ਮੇਰਾ ਖਿਆਲ ਹੈੱਡ ਗ੍ਰੰਥੀ ਨਿਯੁਕਤ ਹੁੰਦੇ ਆ ਤੇ ਉਹ ਤੋਂ ਬਾਅਦ ਫਿਰ ਉਹ ਤਖਤ ਸਾਹਿਬਾਨ ਦੇ ਜਥੇਦਾਰ ਨਿਯੁਕਤ ਹੁੰਦੇ ਹੈਗੇ ਆ। ਸੋ ਦੋ ਹਜ਼ਾਰ ਛੇ ਤੋਂ ਜਿਹੜਾ ਝਗੜਾ ਚੱਲ ਰਿਹਾ, ਉਹਦਾ ਹੌਲੀ ਹੌਲੀ ਅਦਾਲਤਾਂ ਵਿੱਚ ਕੇਸ ਚੱਲਿਆ ਲਗਾਤਾਰ, ਉਹਨਾਂ ਦੇ ਕਿਸੇ ਰਿਸ਼ਤੇਦਾਰ ਨਾਲ ਸੀਗਾ। ਸੋ ਉਹਦੇ ਵਿੱਚ ਮਨੁੱਖੀ ਅਧਿਕਾਰ ਕਮਿਸ਼ਨ ਨੇ ਸਾਰਾ ਅਦਾਲਤੀ ਰਿਕਾਰਡ ਆ ਜਿਹੜਾ ਫੋਲਿਆ ਹੈਗਾ। ਸੋ ਉਸ ਅਦਾਲਤੀ ਰਿਕਾਰਡ ਦੀ ਵਾਰ-ਵਾਰ ਹਰੇਕ ਧਾਰਾ ਕਿੰਨੀ, ਕਿਹੜੀ ਕਿਹੜੀ ਤਰੀਕ ਪਈ, ਕਿਹੜੇ ਕਿਹੜੇ ਗਵਾਹ ਹੋਏ, ਕਿਹੜੇ ਕਿਹੜੇ ਬਿਆਨ ਹੋਏ, ਉਹਦੇ ਵਿੱਚ ਮਨੁੱਖੀ ਅਧਿਕਾਰ ਕਮਿਸ਼ਨ ਦੀ ਰਿਪੋਰਟ ਕਹਿੰਦੀ ਹੈਗੀ ਆ ਵੀ ਦੋ ਹਜ਼ਾਰ ਛੇ ਤੋਂ ਦੋ ਹਜ਼ਾਰ ਸੋਲਾਂ ਤੱਕ ਅਜਿਹਾ ਕੁਝ ਵੀ ਇੱਕ ਵੀ ਬਿਆਨ ਨਹੀਂ ਹੈ ਉਸ ਵਿਅਕਤੀ ਦਾ ਜਿਹੜਾ ਆਪਣੇ ਆਪ ਨੂੰ ਗਿਆਨੀ ਹਰਪ੍ਰੀਤ ਸਿੰਘ ਦਾ ਰਿਸ਼ਤੇਦਾਰ ਹੋਣ ਦਾ ਦਾਅਵਾ ਕਰਦਾ ਹੈ।
ਜੀ।
ਜਦੋਂ ਉਹਨੇ ਕਿਹਾ ਹੋਵੇ ਵੀ ਗਿਆਨੀ ਹਰਪ੍ਰੀਤ ਸਿੰਘ ਨੇ ਉਹਦੇ ਨਾਲ ਬਦਸਲੂਕੀ ਕੀਤੀ ਆ ਜਾਂ ਉਹਦੀ ਵਾਈਫ ਨਾਲ ਬਦਸਲੂਕੀ ਕੀਤੀ ਆ ਜਾਂ ਉਹਦੀਆਂ ਬੱਚਿਆਂ ਨਾਲ ਬਦਸਲੂਕੀ ਕੀਤੀ ਆ, ਔਨ ਰਿਕਾਰਡ ਰਿਟਨ ਜਾਂ ਓਰਲ, ਸਮੁੱਚੇ
ਮਤਲਬ ਉਹ ਅਦਾਲਤ ਦੇ ਕੋਲ ਹੈ ਨਹੀਂਗਾ ਇਦਾਂ ਦਾ, ਹੋਇਆ ਹੀ ਨਹੀਂ ਕੁਛ ਇਦਾਂ ਦਾ।
ਅਦਾਲਤ ਵਿੱਚ ਕਿਤੇ ਵੀ ਇੱਕ ਵੀ ਬਿਆਨ ਨਹੀਂ ਹੈ ਜਿਹੜਾ ਉਹਦੇ ਕਥਿਤ ਸਾਧੂ ਨੇ, ਗਿਆਨੀ ਹਰਪ੍ਰੀਤ ਸਿੰਘ ਦੇ ਨੇ ਅਦਾਲਤ ਵਿੱਚ ਇੱਕ ਵੀ ਬਿਆਨ ਦਿੱਤਾ ਹੋਵੇ ਵੀ ਮੈਨੂੰ ਇਹ ਪੀੜਤ ਕਰ ਰਿਹਾ।
ਤੇ ਫਿਰ ਇਹੀ ਗੱਲ ਤਾਂ ਜਥੇਦਾਰ ਹਰਪ੍ਰੀਤ ਸਿੰਘ ਪਹਿਲਾਂ ਕਹਿੰਦੇ ਸੀਗੇ, ਫਿਰ ਮਤਲਬ ਉਸ ਇਹ ਕਿਤੇ ਨਾ ਕਿਤੇ ਪੂਰਾ ਇਹ ਮੈਨੇਜ ਕੀਤਾ ਗਿਆ,
ਬਿਲਕੁਲ ਮੈਨੇਜ ਆ। ਸੋ ਪਿਛਲੇ ਦਿਨੀ ਸਿੱਖ ਜਥੇਬੰਦੀਆਂ ਨੇ ਜਲੰਧਰ ਪ੍ਰੈਸ ਕਲੱਬ 'ਚ ਇਹਦੇ ਬਾਰੇ ਮੀਟਿੰਗ ਕੀਤੀ ਆ, ਉਹਦੇ ਵਿੱਚ ਕਿਹਾ ਗਿਆ, ਉਹਦੇ ਵਿੱਚ ਹੁਣ ਜਿਹੜਾ ਉਹ ਜਥੇਬੰਦੀਆਂ ਨੇ ਦੋਸ਼ ਲਾਇਆ, ਉਹਨੇ ਦੋ ਅਕਾਲੀ ਲੀਡਰਾਂ ਤੇ ਦੋਸ਼ ਲਾਇਆ। ਸੋ ਅਸੀਂ ਆਪਣੇ ਵੱਲੋਂ ਨਹੀਂ ਕਹਿ ਰਹੇ, ਉਹਨਾਂ ਜਥੇਬੰਦੀਆਂ ਦੀ ਪ੍ਰੈਸ ਕਾਨਫਰੰਸ ਦੀ ਵੀਡੀਓ ਸਾਡੇ ਕੋਲ ਮੌਜੂਦ ਆ। ਉਹਦੇ ਵਿੱਚ ਉਹਨਾਂ ਜਥੇਬੰਦੀਆਂ ਨੇ ਕਿਹਾ ਵੀ ਸੁਖਵੰਤ ਸਿੰਘ ਬੰਟੀ ਰੋਮਾਣਾ ਜਿਹੜਾ ਅਕਾਲੀ ਦਲ ਦਾ ਲੀਡਰ ਆ ਤੇ Virsa Singh Valtoha, ਇਹਨਾਂ ਦੋਹਾਂ ਨੇ ਰਲ ਕੇ ਇਹ ਸਾਰੀ ਸਾਜ਼ਿਸ਼ ਆ ਜਿਹੜੀ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਰਚੀ ਹੈ। ਉਹਨਾਂ ਜਥੇਬੰਦੀਆਂ ਦੇ ਕਹਿਣ ਅਨੁਸਾਰ ਗਿਆਨੀ ਹਰਪ੍ਰੀਤ ਸਿੰਘ ਦਾ ਉਹ ਰਿਸ਼ਤੇਦਾਰ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਤੇ ਜਿਸ ਤਰ੍ਹਾਂ ਆਪਾਂ ਕਹਿ ਸਕਦੇ ਵੀ ਅਸ਼ਲੀਲ ਕਿਸਮ ਦੀ ਇਲਜ਼ਾਮ ਤਰਾਸ਼ੀ ਕਰ ਰਿਹਾ ਹੈ, ਉਹ ਲਗਾਤਾਰ ਪਿਛਲੇ ਦੋ ਮਹੀਨਿਆਂ ਤੋਂ Virsa Singh Valtoha ਦੇ ਘਰ 'ਚ ਰਹਿ ਰਿਹਾ ਔਰ ਉਹਦੀਆਂ ਸਾਰੀਆਂ ਵੀਡੀਓ Virsa Singh Valtoha ਦੇ ਘਰ 'ਚੋਂ ਹੀ ਬਣਾਈਆਂ ਗਈਆਂ ਹਨਾ। ਸੋ ਕਹਿੰਦੇ ਵੀ ਬੰਟੀ ਰੋਮਾਣਾ ਅਕਾਲੀ ਦਲ ਦਾ ਲੀਡਰ ਆ ਮਾਲਵੇ ਦਾ, ਉਹਨੇ ਫਿਰ ਇਹਨੂੰ ਇਹ ਪਤਾ ਸੀਗਾ ਵੀ ਇਹ ਮੁਕਤਸਰ ਲੱਗਿਆ ਹੋਇਆ, ਉੱਥੋਂ ਕਾਬੂ ਕਰਕੇ ਉਹਦੇ ਨਾਲ ਕੀ ਡੀਲਿੰਗ ਹੋਈ ਆ ਕੀ ਨਹੀਂ, ਉਹਨੂੰ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਬਿਆਨ ਦੇਣ ਲਈ ਮਜਬੂਰ ਕੀਤਾ ਗਿਆ ਕਿਉਂਕਿ ਉਹ ਵੀ ਨੌਕਰੀ 'ਚ ਆ।
ਜੀ ਜੀ।
ਹੁਣ ਜਿਹੜੇ ਨੌਕਰੀ 'ਚ ਆਪਾਂ ਦੇਖਿਆ ਵੀ ਜਿਹੜੇ ਸ਼੍ਰੋਮਣੀ ਕਮੇਟੀ ਦੀ ਨੌਕਰੀ 'ਚ ਆ, ਉਹਨਾਂ ਨੂੰ ਉਹ ਗੁਲਾਮਾਂ ਵਾਂਗ ਹੀ ਸਲੂਕ ਕਰਦੇ ਹੈਗੇ। ਆਪਾਂ ਉਹਦੇ ਤੇ ਬਿਲਕੁਲ ਵੀ ਸਾਰਾ ਦੋਸ਼ ਵੀ ਨਹੀਂ ਦੇ ਸਕਦੇ, ਉਹ ਵਿਚਾਰੇ ਫਸੇ ਹੋਏ ਨੇ ਵੀ ਇਹ ਸਾਰਾ ਕੁਝ ਕੀਤਾ। ਤੁਸੀਂ ਦੇਖੋ ਵੀ ਜਦੋਂ ਗਿਆਨੀ ਹਰਪ੍ਰੀਤ ਸਿੰਘ ਨੂੰ ਬਰਖਾਸਤ ਕੀਤਾ ਗਿਆ ਤਾਂ ਅਕਾਲ ਤਖਤ ਸੌਰੀ ਦਮਦਮਾ ਸਾਹਿਬ ਦੇ ਉਹਨਾਂ ਪੰਜ ਪਿਆਰਿਆਂ ਤੋਂ ਵੀ ਧੱਕੇ ਨਾਲ ਲੈ ਲਿਆ ਗਿਆ, ਬਿਆਨ ਲੈ ਲਿਆ ਗਿਆ ਵੀ ਇਹਨੇ ਮਰਿਆਦਾ ਭੰਗ ਕਰੀ ਹੈਗੀ ਆ।
ਬਿਆਨ ਲੈ ਲਿਆ ਗਿਆ,
ਹਾਲਾਂਕਿ ਮਰਿਆਦਾ ਉਸ ਦਿਨ ਕੇਸਗੜ੍ਹ ਸਾਹਿਬ 'ਚ ਭੰਗ ਹੋਈ ਆ ਜਿਸ ਦਿਨ ਨਵੇਂ ਜਥੇਦਾਰ ਨੂੰ ਨਿਯੁਕਤ ਕੀਤਾ ਗਿਆ।
ਨਿਯੁਕਤ
ਸੋ ਉਹ ਮਰਿਆਦਾ ਦਾ ਭੰਗ ਹੋਣਾ ਤੇ ਇਹ ਮਰਿਆਦਾ ਦਾ ਭੰਗ ਹੋਣਾ ਇੱਕੋ ਜਿਹਾ ਹੈਗਾ। ਫਿਰ ਗਿਆਨੀ ਕੁਲਦੀਪ ਸਿੰਘ ਨੂੰ ਵੀ ਤਾਂ ਬਰਖਾਸਤ ਕਰ ਦੇਣਾ ਚਾਹੀਦਾ ਜੇ ਗਿਆਨੀ ਹਰਪ੍ਰੀਤ ਸਿੰਘ ਨੇ ਚੱਲਦਾ ਕੀਰਤਨ ਰੋਕ ਕੇ।
ਤੇ ਇੱਧਰ ਤੱਕ ਅਖੰਡ ਪਾਠ ਸਾਹਿਬ ਚੱਲ ਰਹੇ ਸਨ।
ਹਾਂ ਬਿਲਕੁਲ ਬਿਲਕੁਲ।
ਮਤਲਬ ਅਖੰਡ ਪਾਠ ਸਾਹਿਬ ਚੱਲ ਰਹੇ ਹੋਣ ਤੇ ਤੁਸੀਂ ਨਾਲ ਹੀ ਦਸਤਾਰਬੰਦੀ ਕਰਦੇ ਹੋ।
ਹਾਂ, ਸੋ ਉਹਦੇ ਚੋਂ ਇਹ ਆਇਆ ਵੀ ਉਹਨਾਂ ਜਥੇਦਾਰਾਂ ਤੋਂ ਲੈ ਲਿਆ ਗਿਆ ਕਿਉਂਕਿ ਉਹ ਨੌਕਰੀ ਕਰਦੇ ਨੇ, ਉਹਨਾਂ ਨੂੰ ਆਏ ਵੀ ਸਾਡੀ ਨੌਕਰੀ ਚਲੇ ਜਾਣੀ ਹੈ, ਇਹਨਾਂ ਦਾ ਕੀ ਜਾਣਾ, ਇਹਨਾਂ ਨੇ ਤਾਂ ਜਾਇਦਾਦਾਂ ਬਣਾਈਆਂ ਨੇ, ਕਰੋੜਾਂ ਰੁਪਏ ਦੇ ਮਾਲਕ ਨੇ ਨਾ। ਸੋ ਉਹ ਸਾਰੀ ਜਿਹੜੀ ਸਿੱਖ ਜਥੇਬੰਦੀਆਂ ਨੇ ਪ੍ਰੈਸ ਕਾਨਫਰੰਸ ਕਰੀ ਹੈਗੀ ਆ, ਉਹਦੇ ਵਿੱਚ ਦੱਸਿਆ ਵੀ ਦੋ ਹਜ਼ਾਰ ਛੇ ਤੋਂ ਕੇਸ ਸ਼ੁਰੂ ਹੁੰਦਾ, ਦੋ ਹਜ਼ਾਰ ਸੋਲਾਂ 'ਚ ਉਹਦਾ ਫੈਸਲਾ ਹੁੰਦਾ, ਇੱਕ ਵੀ ਕੋਈ ਵੀ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਉਸ ਵੀਡੀਓ ਬਣਾਉਣ ਵਾਲੇ ਬੰਦੇ ਵੱਲੋਂ ਕੁਝ ਨਹੀਂ ਕਿਹਾ ਗਿਆ ਇਸ ਤਰ੍ਹਾਂ ਦਾ। ਹੁਣ ਹੈਗਾ ਵੀ ਦੋ ਦਸੰਬਰ ਦੇ ਹੁਕਮਨਾਮਿਆਂ ਤੋਂ ਬਾਅਦ ਉਹ ਸਾਰਾ ਮਾਮਲਾ ਉਠਾਇਆ ਗਿਆ। It means ਉਹ ਸਾਰਾ ਕੁਝ ਗਲਤ ਸੀ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਦੀ ਕਿਰਦਾਰ ਕੁਸ਼ੀ ਕੀਤੀ ਗਈ ਆ। ਹੁਣ ਵਕਤ ਪੈਣ ਨਾਲ ਜਿਹੜਾ ਸਾਰਾ ਕੁਝ ਹੌਲੀ ਹੌਲੀ ਸਾਫ਼ ਹੋ ਰਿਹਾ ਹੈ।